ਆਪਣੇ ਸਮਾਜ ਦੇ ਵਿੱਚ ਨਾ ਬੜੀਆਂ ਵਿਚਿੱਤਰ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਅਜੀਬੋ ਗਰੀਬ, ਹੈਰਾਨ ਹੀ ਹੋ ਜਾਈਦਾ ਕਈ ਵਾਰੀ ਸੁਣ ਕੇ, ਕਿਉਂਕਿ ਲੋਕ ਨਾ ਸੱਚਮੁੱਚ ਪਰਮਾਤਮਾ ਦੇ ਵਿੱਚ ਯਕੀਨ ਨਹੀਂ ਕਰਦੇ। ਜਿਵੇਂ ਉਹ ਕਹਿੰਦੇ ਨੇ ਕਿ ਲੋਕ ਧਰਮ ਨੂੰ ਮੰਨਦੇ ਆ ਪਰ ਆਪ ਧਾਰਮਿਕ ਨਹੀਂ ਹੁੰਦੇ। ਤੇ ਉਹ ਕਿਸੇ ਨੂੰ ਕਹਿ ਦਿੱਤਾ ਕਿ ਭਾਈ ਜੇ ਤੂੰ ਆਪਦੀ ਮੁਕਤੀ ਚਾਹਣਾ ਹੈ ਤੇ ਕੋਈ ਨਿਸ਼ਾਨੀ ਲੱਭ ਕੇ ਲਿਆ ਮਾਪਿਆਂ ਦੀ। ਮਾਪੇ ਕਹਿੰਦੇ ਕਿਤੇ ਛੱਡ ਰੱਖੇ ਸੀ ਪਹਿਲਾਂ ਬਿਰਧ ਆਸ਼ਰਮ ਦੇ ਵਿੱਚ।
ਹਾਂ, ਮੈਂ ਤੇ ਆਪ ਇਹੋ ਜਿਹੀਆਂ ਗੱਲਾਂ ਸੁਣ ਕੇ ਨਾ ਬੜਾ ਹੈਰਾਨ ਹੁੰਦਾ ਕਿ ਯਾਰ ਮਰਿਆ ਤੋਂ ਬਾਅਦ ਤੁਸੀਂ ਹੁਣ ਉਹਨਾਂ ਦੀਆਂ ਨਿਸ਼ਾਨੀਆਂ ਲੱਭ ਕੇ ਲਿਆਓ, ਉਹਨਾਂ ਦੇ ਭਾਂਡੇ ਚੱਕ ਕੇ ਲਿਆਓ, ਐਨਕਾਂ ਲੈ ਕੇ ਆਓ।
ਹੂੰ ਜੀ।
ਕਮਾਲ। ਅੱਜ ਭਾਸਕਰ ਦੇ ਵਿੱਚ ਇਹ ਖਬਰ ਛਪੀ, ਮੈਂ ਸਵੇਰੇ ਪੜ੍ਹੀ ਤਾਂ ਵਾਕਿਆ ਹੈਰਾਨਗੀ ਵਾਲੀ ਗੱਲ ਹੈ ਸੁਖਮ ਸਾਹਿਬ ਕਿ ਯਾਰ ਉਹ ਤੇ ਤੁਸੀਂ ਬਿਰਧ ਆਸ਼ਰਮ 'ਚ ਛੱਡ ਆਏ।
ਬਿਲਕੁਲ ਜੀ।
ਹੁਣ ਜਿਹੜੇ ਪੰਡਤ ਜੀ ਆ ਉਹਨਾਂ ਨੇ ਕਿਹਾ ਕਿ Pitra Dosh ਹੈ।
ਹੂੰ
ਹਰ ਇੱਕ ਧਰਮ 'ਚ ਤੁਹਾਨੂੰ ਪਤਾ ਇਸ ਤਰ੍ਹਾਂ ਦੀਆਂ ਮਾਨਤਾਵਾਂ ਹੁੰਦੀਆਂ ਨੇ।
ਵੱਖਰੀਆਂ ਵੱਖਰੀਆਂ ਗੱਲਾਂ ਜੀ ਜੀ।
ਉਹ ਕਹਿੰਦੇ ਕਿ ਬਈ ਨਾ ਤੁਹਾਡੀ ਖਲਾਸੀ ਹੋਣੀ ਤੇ ਨਾ ਉਹਨਾਂ ਦੀ, ਮਰਨ ਵਾਲਿਆਂ ਦੀ, ਤਾਂ ਕੁਛ ਨਾ ਕੁਛ ਲੈ ਕੇ ਆਓ।
ਹੂੰ
ਉਹ ਹੁਣ ਜਾ ਕੇ ਤੇ ਜੋਦੜੀ ਕਰਦੇ ਪਏ ਨੇ, ਗੁਜ਼ਾਰਿਸ਼ ਕਰਦੇ ਪਏ ਨੇ ਸੰਚਾਲਕਾਂ ਨੂੰ,
ਹੂੰ ਬਿਰਧ ਆਸ਼ਰਮ ਦਿਆਂ ਨੂੰ।
ਤੇ ਸੰਸਕਾਰ ਤੇ ਵੀ ਨਹੀਂ ਗਏ, ਦੇਖਭਾਲ ਤੇ ਕੀ ਕਰਨੀ ਸੀ,
ਉਹ ਇਹ ਵੀ ਸਭ ਤੋਂ ਕਹਿ ਲਓ ਕਿ ਮੈਂ ਕੀ ਕਵਾਂ, ਇਹ ਸ਼ਬਦ ਹੀ ਨਹੀਂ ਕੋਈ ਸੁੱਝ ਰਿਹਾ ਵੀ ਤੁਸੀਂ ਉਸ ਟਾਈਮ ਵਾਸਤੇ ਜਾ ਨਹੀਂ ਰਹੇ, ਤੁਹਾਡੇ ਕੋਲ ਇੰਨਾ ਟਾਈਮ ਨਹੀਂ ਤੁਸੀਂ ਸੰਸਕਾਰ 'ਤੇ ਵੀ ਪਹੁੰਚ ਜਾਓ। ਅਤੇ ਹੁਣ ਉਹ ਕਹਿੰਦੇ ਵੀ ਭਾਈ ਕੁਛ ਹੋਰ ਨਹੀਂ ਲੱਭਦਾ ਅਤੇ ਕਹਿੰਦੇ ਚੱਪਲ ਹੀ ਦੇ ਦਿਓ।
ਕੋਈ ਚੱਪਲ ਦੇ ਦਿਓ।
ਹੂੰ
ਨਹੀਂ, ਉਹ ਚੱਪਲ ਉਹਨਾਂ ਦੇ ਸਿਰ 'ਚ ਮਾਰਨ ਪੰਜ ਸੱਤ ਕਿ Pitra Dosh ਦੂਰ ਤਾਂ ਹੋਣਾ।
ਬਿਲਕੁਲ ਦਰੁਸਤ ਕਿਹਾ, ਦਰੁਸਤ ਕਿਹਾ ਬਿਲਕੁਲ।
ਮੈਂ ਤਾਂ ਕਹਿੰਦਾ ਕਿ ਸਿਆਣਾ ਹੋਵੇ ਬੰਦਾ ਇਹਨਾਂ ਨੂੰ ਦੱਸਣ ਵਾਲਾ, ਪੰਜ ਸੱਤ ਛਿੱਤਰ ਸਿਰ 'ਚ ਮਾਰੇ ਪਹਿਲਾਂ ਕਿ ਇਹ ਵੀ Pitra Dosh 'ਚ ਆ ਰਿਹਾ ਬਾਈ, ਕਿ ਤੁਸੀਂ ਕਮਾਲ ਦੀ ਗੱਲ ਹੈ ਯਾਰ, ਕਿ ਨਹੀਂ ਮੁਕਤੀ ਹੋ ਸਕਦੀ ਸਾਹਿਬ ਜੇ ਤੁਸੀਂ ਮੰਨਦੇ ਹੋ ਨਾ, ਕਿਉਂਕਿ ਸਨਾਤਨ 'ਚ ਮੋਕਸ਼, ਠੀਕ ਹੈ ਨਾ, ਮੋਕਸ਼ ਦੀ ਮਾਨਤਾ ਹੈ।
ਹੂੰ ਜੀ। ਜਿਉਂਦੇ ਜੀ ਜਿਹੜੇ ਮਾਪਿਆਂ ਨੂੰ ਤੰਗ ਕਰਦੇ ਆ ਨਾ। ਜੀ। ਹੂੰ
ਤਾਂ ਮੈਂ ਨਹੀਂ ਸਮਝਦਾ ਕਿ ਇਸ ਤਰ੍ਹਾਂ ਤੁਸੀਂ ਮੋਕਸ਼ ਪ੍ਰਾਪਤੀ ਕਰ ਲਓਗੇ ਜਦੋਂ ਤੁਸੀਂ ਆਪਣੇ ਜੰਮਣ ਵਾਲਿਆਂ ਨੂੰ ਤੇ ਘਰੋਂ ਕੱਢ ਦਿੱਤਾ ਜਨਾਬ।
ਜੀ ਜੀ।
ਠੀਕ ਹੈ, ਕਈ ਥਾਈਂ ਬਿਰਧ ਗਲਤ ਹੋ ਜਾਂਦੇ ਨੇ, ਬਜ਼ੁਰਗ ਗਲਤ ਹੋ ਜਾਂਦੇ ਨੇ, ਕਈ ਵਾਰੀ ਉਮਰ ਦਾ ਤਕਾਜ਼ਾ ਹੁੰਦਾ, ਆਪਾਂ ਨੂੰ ਕੁੱਦ ਕੇ ਪੈ ਜਾਣਾ ਜਾਂ ਬਿਮਾਰ ਸ਼ੁਮਾਰ ਹੋ ਗਿਆ ਸੰਭਾਲਣਾ, ਕਾਹਲੇ ਪੈ ਜਾਂਦੇ ਨੇ ਯਾਰ, ਬਹੁਤ ਕੁਝ ਹੁੰਦਾ ਹੈ, ਇਹ ਸੱਚਾਈ ਆ।
ਹੁੰਦਾ ਹੁੰਦਾ ਜੀ, ਬਿਲਕੁਲ ਹੁੰਦਾ ਜੀ। ਉਹਨਾਂ ਦੀ ਉਮਰ ਦਾ ਕਿਉਂਕਿ ਵੱਖਰਾ ਮਾਹੌਲ 'ਚ ਹੁੰਦੇ ਆ ਉਹ ਨਾ।
ਕਿਸੇ ਮੁੱਕ ਇਹ ਨਹੀਂ ਹੁੰਦਾ ਕਿ ਸਿਆਣਾ ਬੰਦਾ ਸਿਆਣਾ ਹੀ ਰਹੇਗਾ, ਕਿਸੇ ਸਮੇਂ ਨਿਆਣੇ ਵਰਗਾ ਹੋ ਜਾਂਦਾ।
ਹੂੰ
ਮੈਂ ਦੇਖੇ ਨੇ ਬਜ਼ੁਰਗ, ਮੈਂ ਦੇਖਿਆ ਬਜ਼ੁਰਗ ਜਿਹੜੇ ਅੰਤਲੇ ਪੜਾਅ ਤੇ ਜਾ ਕੇ ਬਿਲਕੁਲ ਬੱਚਿਆਂ ਵਰਗੇ ਹੋ ਜਾਂਦੇ ਨੇ।
ਜੀ ਜੀ।
ਤਾਂ ਕੀ ਯਾਰ ਮੰਜਾ ਚੱਕ ਕੇ ਸੜਕ ਤੇ ਰੱਖ ਦਿਓਗੇ ਤੁਸੀਂ?
ਹੂੰ
ਗੱਲ ਇਹ ਆ ਕਿ ਜੋ ਵੀ ਹੋਇਆ ਸਭ ਤਾਂ ਬੜਾ ਹੀ ਸਮਾਜ ਦੇ ਪੱਖੋਂ ਦੇਖੀ ਤਾਂ ਸਾਡੇ ਪੰਜਾਬ 'ਚ ਵੀ ਤਾਂ ਦੇਖੋ ਨਾ, ਇਹ ਬਈ ਸਰਵਣ ਪੁੱਤ ਦੀ ਧਰਤੀ ਆ, ਇੱਥੇ ਸਰਵਣ ਹਨਾ, ਤਾਂ ਗੱਲਾਂ ਬਈ ਤੁਸੀਂ ਦੇਖੋ ਤੁਹਾਡੇ ਗੁਆਂਢ ਦੇ ਵਿੱਚ ਹੀ ਇੱਕ ਬਾਦਲ ਪਿੰਡ ਦੇ ਵਿੱਚ ਵੀ ਬਿਰਧ ਆਸ਼ਰਮ ਬਹੁਤ ਵਧੀਆ ਬਣਾਇਆ ਹੋਇਆ ਸੀ ਬਾਦਲ।
ਜੀ। ਪਰ ਹੁਣ ਉਹ ਗੱਲਾਂ ਕਿੱਥੇ ਰਹੀਆਂ ਜੀ। ਹੂੰ ਬਿਲਕੁਲ ਬਿਲਕੁਲ
ਹੁਣ ਤਾਂ ਮੈਨੂੰ ਪਤਾ ਨਹੀਂ ਕੌਣ ਚਲਾਉਂਦਾ ਕੌਣ ਨਹੀਂ।
ਜੀ।
ਬਾਦਲ ਸਾਹਿਬ ਉੱਥੇ ਬਹਿੰਦੇ ਹੁੰਦੇ ਸੀ, ਮੈਂ ਇੱਕ ਵਾਰੀ ਸਟੋਰੀ ਕਰਕੇ ਆਇਆ ਸੀਗਾ ਅਖਬਾਰ 'ਚ ਹੁੰਦਿਆਂ, ਤੇ ਬੜੀਆਂ ਉੱਥੇ ਕਹਿ ਲਓ ਕਿ ਮੈਨੂੰ ਗੱਲਾਂ ਜਿਹੜੀਆਂ ਬਜ਼ੁਰਗਾਂ ਨੇ ਦੱਸੀਆਂ ਤੇ ਬੜੀਆਂ ਦਿਲ ਨੂੰ ਕਹਿ ਲਓ ਕਿ ਵਲੂੰਧਰਨ ਵਾਲੀਆਂ ਸਨ।
ਹੂੰ ਬਿਲਕੁਲ, ਦੁਖਾਂਤ ਹੀ ਹੈ ਵੀ ਲੋੜ ਕਿਉਂ ਪਈ ਉਹਦੀ, ਹੈ ਨਾ?
ਕੋਈ ਕਿਸੇ ਚੰਗੇ ਘਰੋਂ ਆ, ਕਿਸੇ ਦੇ ਇੰਨੇ ਬੱਚੇ ਆ, ਬਹੁਤ ਇਹ ਦੁਖਾਂਤ ਹੈ ਸਮਾਜ ਦਾ ਸਭ।
ਹੂੰ। ਜੀ ਜੀ ਬਿਲਕੁਲ।
ਤਾਂ ਹੁਣ ਜਿਉਂਦੇ ਸੰਭਾਲੇ ਨਹੀਂ, ਮਰਿਆਂ ਦੀਆਂ ਚੱਪਲਾਂ ਲੱਭਦਾ ਫਿਰਦਾ। ਉਹ ਕਮਲਿਆ, ਬਹੁਤ ਵੱਡੀ ਗਲਤੀ ਕੀਤੀ ਹੈ, ਬਹੁਤ ਵੱਡੀ ਗਲਤੀ।
ਪਰ ਤੁਹਾਡੇ ਵਾਲੀ ਇੱਕ ਗੱਲ ਹੈ ਨਾ ਜਿਹੜੀ ਉਹ ਜਿਵੇਂ ਕਹਿੰਦੇ ਨੇ ਨਾ ਵੀ 100 ਗੱਲਾਂ ਦੀ ਇੱਕੋ ਗੱਲ ਹੈ ਵੀ ਭਾਈ ਮੁਕਤੀ ਨਹੀਂ ਮਿਲਣੀ ਜੇ ਜਿਉਂਦੇ ਜੀ ਜਿਉਂਦੇ ਜੀ ਤੁਸੀਂ ਨਹੀਂ ਸਾਂਭ ਸਕਦੇ ਨਾ।
ਮੇਰੇ ਹਿਸਾਬ ਨਾਲ। ਮੈਂ ਦੇਖੋ ਚਲੋ ਮਾਨਤਾ, ਮੈਂ ਕਿਸੇ ਦੀ ਆਸਥਾ ਮਾਨਤਾ ਤੇ ਕਦੇ ਸਵਾਲ ਨਹੀਂ ਕੀਤਾ। ਮੈਂ ਧਾਰਮਿਕ ਤੌਰ ਤੇ ਹਮੇਸ਼ਾ ਹਰੇਕ ਨੂੰ ਸਤਿਕਾਰ ਦਿੰਦਾ, ਪਰ ਮੇਰੀ ਆਤਮਾ ਨਹੀਂ ਮੰਨਦੀ ਕਿ ਇਹੋ ਜਿਹੇ ਬੰਦੇ ਨੂੰ ਕਿਤੇ ਮੋਕਸ਼ ਮਿਲ ਜਾਏਗਾ, ਕਿਤੇ ਬਈ ਹੋ ਜਾਏਗਾ।
ਜੀ
ਇਹ ਤੇ ਬਹੁਤ ਵੱਡਾ ਤੁਸੀਂ ਕਰਦੇ ਹੋ ਯਾਰ।
ਜੀ, ਇਹ ਗੱਲ ਨੂੰ ਵੈਸੇ ਜੀ।
ਮੈਂ ਇਸ ਗੱਲ ਤੇ ਮੈਂ ਸਹਿਮਤ ਹਾਂ ਕਿ ਹਰੇਕ ਵਾਰੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਿਆਣਾ ਬੰਦਾ ਠੀਕ ਹੈ, ਉਹ ਗਲਤ ਵੀ ਹੋ ਸਕਦਾ, ਉਹਦੀਆਂ ਜਿੱਦਾਂ, ਉਹਦੀਆਂ ਆਦਤਾਂ, ਕੁਝ ਹੋ ਸਕਦਾ ਹੈ, ਪਰ ਤੁਹਾਨੂੰ ਨਜ਼ਰਅੰਦਾਜ਼ ਕਰਨਾ ਪਵੇਗਾ।
ਹੂੰ ਹੂੰ ਹੁੰਦੀਆਂ ਨੇ ਪਰ ਜੀ। ਬਿਲਕੁਲ ਬਿਲਕੁਲ ਬਿਲਕੁਲ। ਪਰ ਇੱਕ ਇੱਕ ਟਾਈਮ ਹੁੰਦਾ ਮਿੰਟੂ ਜੀ, ਮਾਪਿਆਂ ਨੇ ਵੀ ਆਪਾਂ ਨੂੰ ਪਾਲਿਆ ਹੁੰਦਾ, ਆਪਣੀਆਂ ਵੀ ਜਿੱਦਾਂ ਹੁੰਦੀਆਂ ਨੇ, ਆਪਣੀਆਂ ਵੀ ਅੜਬਾਈਆਂ ਹੁੰਦੀਆਂ ਨੇ।
ਅੱਜ ਪੂਰੇ ਪੂਰੇ ਇੰਡੀਆ ਚੋਂ ਲਾਹਨਤਾਂ ਪਈਆਂ ਹੋਈਆਂ ਉਸ ਬੰਦੇ
ਜੀ ਬਿਲਕੁਲ। ਇੱਕ ਅਮਨ ਪਾਸੀ ਨੇ ਕਮੈਂਟ ਕੀਤਾ ਹੈ, ਕਹਿੰਦੇ ਜ਼ਰੂਰ ਪੜ੍ਹਿਓ। ਕਹਿੰਦੇ ਅੱਜ ਤੋਂ ਪੰਜਾਬ 'ਚ ਆਯੁਸ਼ਮਾਨ ਭਾਰਤ ਸਕੀਮ ਤਹਿਤ ਜਿਹੜਾ ਇਲਾਜ ਆ ਉਹ ਵੀ ਬੰਦ ਹੋਇਆ। ਕਹਿੰਦੇ 600 ਕਰੋੜ ਦਾ ਬਕਾਇਆ ਉਹਦਾ ਪੈਂਡਿੰਗ ਪਿਆ।
ਨੂੰ। ਹਾਂਜੀ, ਉਹ ਜਸਪਾਲ ਕੁਲਾਰ ਜੀ ਕਹਿ ਰਹੇ ਆ ਕਿ ਚੱਲਦਾ ਹੈ ਬਿਰਧ ਆਸ਼ਰਮ ਬਾਦਲ ਦੇ ਵਿੱਚ।
ਜੀ। ਹੂੰ।
ਉਹ ਮੈਨੂੰ ਲੱਗਦਾ ਮਾਤਾ ਜਸਵੰਤ ਕੌਰ ਟਰਸਟ ਵੀ ਬਣਾ ਰੱਖਿਆ ਸੀ ਨਾ ਇਹਨਾਂ ਨੇ ਉਸ ਟਾਈਮ, ਉਹ ਸਕੂਲ ਵੀ ਆ ਗਿਆ ਬਿਲਕੁਲ, ਉਹ ਟਰਸਟ ਚਲਾਉਂਦਾ ਸੀ।
ਜੀ ਜੀ, ਸਕੂਲ ਵੀ, ਹਾਂ, ਉਹਦੇ ਵਿੱਚ ਅੰਡਰ ਸਕੂਲ ਵੀ ਹੈ ਉਹਦੇ। ਜੀ ਜੀ ਜੀ।
ਮੈਂ ਸਟੋਰੀ ਕਰਕੇ ਆਇਆ ਸੀ, ਮੈਨੂੰ ਯਾਦ ਹੈ।
ਜੀ।
ਤੇ ਬਿਰਧਾਂ ਵਾਸਤੇ ਨਾ ਉਹਦੇ ਵਿੱਚ ਫਰਨੀਚਰ ਬਹੁਤ ਸ਼ਾਨਦਾਰ, ਟੇਬਲ, ਬੈੱਡ ਬਹੁਤ, ਹਾਂਜੀ, ਅੰਦਰ ਦੀ ਲੁੱਕ ਬਹੁਤ ਤਗੜੀ ਆ ਉਹਦੀ, ਘਾਹ ਘੂ ਲੱਗਾ ਤੇ ਬਹੁਤ ਅੱਛਾ।
ਬਣਿਆ ਸੋਹਣਾ, ਮੈਂ ਵੀ ਦੇਖਿਆ ਹੋਇਆ ਜੀ ਇੱਕ ਵਾਰੀ ਉਹ। ਜੀ। ਹੂੰ।
ਚਲੋ, ਪਰ ਅੱਛਾ ਕਾਹਦਾ ਜਿੱਥੇ ਸਾਡੇ ਬਿਰਧ ਹੀ ਹੈ, ਠੀਕ ਹੈ, ਉਹਨਾਂ ਵਾਸਤੇ ਮਾਹੌਲ ਤਾਂ ਠੀਕ ਹੈ ਬਿਲਕੁਲ, ਪੀੜ ਉਹਨਾਂ ਦੀ ਵੇਦਨਾ ਤੇ ਹੈ ਹੀ ਹੈ ਜੀ।
ਜਿੱਥੇ ਬਿਰਧ ਹੈ, ਉਹ ਰੋਂਦੇ ਆ, ਉਹਨਾਂ ਦੇ ਅੱਥਰੂ ਹੈ, ਉਹਨਾਂ ਦੀਆਂ ਜਿਹੜੀਆਂ ਕਮੀਆਂ ਮਹਿਸੂਸ। ਜੀ ਬਿਲਕੁਲ।
ਠੀਕ ਹੈ ਸਰ, ਮੈਂ ਮਿਹਰਬਾਨੀ ਜੀ ਕੁਲਾਰ ਸਾਹਿਬ, ਤੁਸੀਂ ਸਾਨੂੰ ਦੱਸਿਆ, ਅਪਡੇਟ ਕੀਤਾ।
ਰਾਜਨ ਜੀ ਕਹਿ ਰਹੇ ਨੇ ਕਿ ਜੀ, ਰਾਜਨ ਜੀ ਵੀ ਕਹਿ ਰਹੇ ਨੇ ਕਿ ਇਹੋ ਜਿਹੀ ਔਲਾਦ ਨੂੰ ਤਾਂ ਭਾਈ ਲਾਹਨਤਾਂ ਹੀ ਪਾ ਸਕਦੇ ਹਾਂ। ਬਿਲਕੁਲ, ਚਲੋ ਪਰਮਾਤਮਾ ਸੁਮੱਤ ਬਖਸ਼ੇ ਸਾਰਿਆਂ ਨੂੰ, ਆਪਾਂ ਤਾਂ ਇਹੀ ਕਰ ਸਕਦੇ ਹਾਂ।
ਹਾਂ, ਅਸੀਂ ਤੇ ਇਹ ਕਹਿੰਦੇ ਕਿ ਚਲੋ ਮੁਕਤੀ ਮਿਲ ਜਾਵੇ ਇਹਨੂੰ, ਮਿਲ ਹੀ ਜਾਵੇ, ਮਾਫੀ ਮਿਲ ਜਾਵੇ ਅਗਲੇ ਜਨਮ 'ਚ, ਪਰ ਇਹੋ ਜਿਹਾ ਨਾ ਕਰੇ ਵਤੀਰਾ।
ਜੀ ਜੀ, ਮੁਕਤੀ ਮਿਲ ਜਾਵੇ। ਹੂੰ ਹੂੰ।
ਪਰ ਜਦੋਂ ਗੱਲ ਇਹ ਆ ਕਿ ਬਈ ਕੀ ਕਹਿ ਸਕਦੇ, ਛੱਡੋ।
ਬਸ ਉਹੀ ਹੈ ਵੀ ਆਪਾਂ ਤਾਂ ਇਹੀ ਦੁਆ ਹੀ ਕਰ ਸਕਦੇ ਹਾਂ, ਭਾਈ ਸੁਮੱਤ ਦੇਵੇ ਸਾਰਿਆਂ ਨੂੰ। ਤੇ ਚਲੋ।